ਤੁਸੀਂ ਸੁਣ ਕੇ ਦੰਗ ਰਹਿ ਜਾਓਗੇ, ਹੈਰਾਨ ਹੋ ਜਾਓਗੇ। BJP ਦੇ ਇੱਕ ਬਹੁਤ ਵੱਡੇ ਤੇ ਮਸ਼ਹੂਰ ਆਗੂ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ ਤੇ ਪੂਰਾ ਸਿਆਸੀ ਭੁਚਾਲ ਉਹਦੇ ਬਿਆਨ ਦੇ ਨਾਲ ਆ ਰਿਹਾ ਹੈ। BJP ਦੇ ਉਸ ਬਹੁਤ ਵੱਡੇ ਆਗੂ ਨੇ ਬਿਆਨ ਦਿੱਤਾ ਹੈ ਕਿ ਆਉਣ ਵਾਲੀਆਂ ਪੰਜਾਬ ਦੀਆਂ 2027 ਦੀਆਂ ਵੋਟਾਂ ਦੇ ਵਿੱਚ, ਚੋਣਾਂ ਦੇ ਵਿੱਚ BJP ਯਾਨੀ ਕਿ ਭਾਜਪਾ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ MP ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਨਾਲ ਗੱਠਜੋੜ ਕਰ ਸਕਦੀ ਹੈ, ਉਹਨਾਂ ਦੇ ਨਾਲ ਸਾਂਝੇ ਤੌਰ ਤੇ ਚੋਣਾਂ ਲੜ ਕੇ ਸਾਂਝੀ ਸਰਕਾਰ ਬਣ ਸਕਦੀ ਹੈ। ਔਰ ਇਹ ਬਿਆਨ BJP ਦੇ ਬਹੁਤ ਮਸ਼ਹੂਰ ਪ੍ਰਸਿੱਧ ਆਗੂ ਹੌਬੀ ਧਾਲੀਵਾਲ ਨੇ ਦਿੱਤਾ ਹੈ। ਹੌਬੀ ਧਾਲੀਵਾਲ ਪਹਿਲਾਂ ਫਿਲਮਾਂ ਦੇ ਵਿੱਚ ਇੱਕ ਅਦਾਕਾਰ ਨੇ, ਉਸ ਤੋਂ ਬਾਅਦ ਉਹ BJP ਦੇ ਇਸ ਟਾਈਮ ਲੀਡਰ ਨੇ। ਔਰ ਹੌਬੀ ਧਾਲੀਵਾਲ ਨੇ ਇੱਕ ਨਿੱਜੀ ਚੈਨਲ ABC Punjab, ਜਿਹਦੇ ਵਿੱਚ ਜਦੋਂ ਉਹਨਾਂ ਦੀ ਇੰਟਰਵਿਊ ਜਗਤਾਰ ਸਿੰਘ ਭੁੱਲਰ ਹੋਰੀ ਕਰ ਰਹੇ ਸੀ, ਉਹਦੇ ਵਿੱਚ BJP ਦੇ ਆਗੂ ਨੇ ਇਹ ਵੱਡਾ ਬਿਆਨ ਦਿੱਤਾ ਹੈ। ਹੁਣ ਸਾਰੇ ਲੋਕ ਹੈਰਾਨ ਹੋ ਰਹੇ ਨੇ, ਸਾਰੇ ਲੋਕ ਦੰਗ ਹੋ ਰਹੇ ਨੇ, ਕਿਉਂਕਿ BJP ਹਿੰਦੂਤਵ ਦੀ ਗੱਲ ਕਰਦੀ ਹੈ। BJP ਦੇ ਉੱਪਰ ਹੁਣ ਤੱਕ ਇਹ ਚਰਚਾ ਰਹੀ ਹੈ ਕਿ ਉਹ ਜਿਹੜੇ ਬਹੁ ਗਿਣਤੀ ਹਿੰਦੂ ਭਾਈਚਾਰਾ ਹੈ, ਉਹਦੀ ਵੋਟ ਲੈ ਕੇ ਜਿੱਤਦੀ ਹੈ, ਤੇ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਉਹ ਤੇ ਉਹਨਾਂ ਦੀ ਪਾਰਟੀ ਖਾਲਿਸਤਾਨ ਬਣਾਉਣ ਦੀ ਵੀ ਗੱਲ ਕਰਦੇ ਰਹੇ ਨੇ, ਖਾਲਸਾ ਰਾਜ ਦੀ ਗੱਲ ਕਰਦੇ ਰਹੇ ਨੇ। ਔਰ ਉਹਨਾਂ ਨੇ ਹੁਣ ਪੰਜਾਬ ਦੇ ਵਿੱਚ ਪਾਰਟੀ ਬਣਾਈ ਹੋਈ ਆ ਅਕਾਲੀ ਦਲ ਵਾਰਸ ਪੰਜਾਬ ਦੇ, ਤੇ MP ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ MP ਨੇ, ਪਰ ਉਹ ਹੁਣ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਬੰਦ ਨੇ। ਤਾਂ ਜਦੋਂ ਉਹਨਾਂ ਦੇ ਉੱਪਰ NSA ਲੱਗਾ ਹੋਇਆ, ਤਾਂ ਇਸ ਸਥਿਤੀ ਦੇ ਵਿੱਚ ਹੌਬੀ ਧਾਲੀਵਾਲ ਨੇ ਇਹ ਵੱਡਾ ਬਿਆਨ ਦਿੱਤਾ ਹੈ। ਹੁਣ ਸਵਾਲ ਇਹ ਆ ਕਿ ਕੀ ਇਹ ਬਿਆਨ ਹੌਬੀ ਧਾਲੀਵਾਲ ਦਾ ਨਿੱਜੀ ਹੈ ਜਾਂ ਉਹਨਾਂ ਦੀ BJP Bhajpa party ਦਾ ਬਿਆਨ ਹੈ? ਬਿਆਨ ਬਹੁਤ ਵੱਡਾ ਹੈ। ਕੁਝ ਲੋਕ ਪਹਿਲਾਂ ਤੋਂ ਇਹ ਗੱਲ ਕਹਿੰਦੇ ਆ ਰਹੇ ਸੀ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਉਹ BJP ਦੁਆਰਾ ਲਿਆਂਦੇ ਗਏ ਨੇ। ਕੁਝ ਲੋਕ ਇਹ ਦੋਸ਼ ਲਾਉਂਦੇ ਰਹੇ ਨੇ, ਜਦੋਂ ਉਹਨਾਂ ਨੇ MP ਦੀ ਚੋਣ ਲੜੀ ਉਦੋਂ ਵੀ ਤੇ ਉਸ ਤੋਂ ਬਾਅਦ ਵੀ ਕੁਝ ਲੋਕ ਇਹ ਗੱਲ ਬੋਲਦੇ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਅੰਮ੍ਰਿਤਪਾਲ ਸਿੰਘ ਹੈ, ਉਹ ਇੱਕ ਵੱਡੇ ਰਾਜਨੇਤਾ ਬਣਨਗੇ, ਉਹ ਰਾਜ ਕਰਨਗੇ, ਉਹ ਰਾਜ ਕਰਨ ਦੇ ਲਈ ਪਲੈਨਿੰਗ ਕਰਕੇ ਆਏ ਨੇ, ਇਹ ਸਕੀਮ ਕੀਤੀ ਗਈ ਸੀ ਸਾਰੀ। ਇੱਥੋਂ ਤੱਕ ਕੁਝ ਲੋਕ ਕਹਿੰਦੇ ਰਹੇ ਕਿ ਉਹ BJP ਨਾਲ ਰਲ ਕੇ ਵੀ ਚੱਲਣਗੇ, ਪਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ ਇਸ ਚੀਜ਼ ਦਾ ਖੰਡਨ ਕਰਦੇ ਰਹੇ ਨੇ, ਇਸ ਚੀਜ਼ ਦੀ ਨਿੰਦਾ ਕਰਦੇ ਰਹੇ ਨੇ ਕਿ ਇਹ ਗੱਲਾਂ ਗਲਤ ਨੇ। ਪਰ ਹੁਣ BJP ਦੇ ਹੀ ਇੱਕ ਪ੍ਰਸਿੱਧ ਆਗੂ ਹੌਬੀ ਧਾਲੀਵਾਲ ਨੇ ਕਿਹਾ ਕਿ ਅਸੀਂ ਚੋਣਾਂ ਲੜ ਸਕਦੇ ਉਹਨਾਂ ਦੇ ਨਾਲ। ਜਦੋਂ ਹੌਬੀ ਧਾਲੀਵਾਲ ਨੂੰ ਇਹ ਪੁੱਛਿਆ ਵੀ ਉਹ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਤੇ ਤਾਂ NSA ਲੱਗਾ, ਪੱਤਰਕਾਰ ਕਹਿੰਦੇ ਵੀ ਉਹ ਤਾਂ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦੇ ਰਹੇ, ਉਹ ਤਾਂ ਵੱਖਰਾ ਦੇਸ਼ ਬਣਾਉਣ ਦੀ ਗੱਲ ਕਰਦੇ ਰਹੇ, ਤੇ ਹੌਬੀ ਧਾਲੀਵਾਲ ਨੇ ਹੈਰਾਨ ਹੋ ਕੇ ਕਿਹਾ, ਕਦੋਂ? ਉਹਨਾਂ ਨੇ ਤਾਂ ਇਹੋ ਜਿਹਾ ਕੁਝ ਗਲਤ ਨਹੀਂ ਕੀਤਾ ਸਾਡੀ ਨਜ਼ਰ 'ਚ। ਤਾਂ ਫਿਰ ਪੱਤਰਕਾਰ ਕਹਿੰਦੇ, ਫਿਰ ਉਹ ਜੇਲ੍ਹ 'ਚ ਬੰਦ ਕਿਉਂ ਨੇ? ਉਹਨਾਂ ਤੇ NSA ਕਿਉਂ ਲੱਗਾ? ਤਾਂ ਫਿਰ ਭਾਜਪਾ ਦੇ ਆਗੂ ਨੇ ਕਿਹਾ, ਕਹਿੰਦਾ ਤਾਂ ਭਗਵੰਤ ਮਾਨ ਤੋਂ ਪੁੱਛੋ ਵੀ ਉਹਨਾਂ ਨੂੰ ਜੇਲ੍ਹ 'ਚ ਬੰਦ ਕਿਉਂ ਕੀਤਾ ਹੈ। ਕਹਿੰਦਾ ਜੇ ਉਹ ਚਾਹਣਗੇ ਤਾਂ ਸਾਡੀ ਪਾਰਟੀ ਉਹਨਾਂ ਦੇ ਨਾਲ ਗੱਠਜੋੜ ਕਰ ਲਵੇਗੀ। ਇਹ ਗੱਲ ਹੌਬੀ ਧਾਲੀਵਾਲ ਦਾ ਬਿਆਨ ਜਿਹੜਾ ਉਹ ਤੁਹਾਨੂੰ ਹੂਬਹੂ ਮੈਂ ਦੱਸਦਾ। ਇੰਟਰਵਿਊ ਦੇ ਵਿੱਚ ਜਦੋਂ ਗੱਲ ਚੱਲੀ ਤਾਂ ਹੌਬੀ ਧਾਲੀਵਾਲ ਕਹਿੰਦੇ ਵੀ ਅਸੀਂ ਤਾਂ ਆਉਣ ਵਾਲੀਆਂ 27 ਦੀਆਂ ਚੋਣਾਂ ਦੇ ਵਿੱਚ ਜੇ ਅੰਮ੍ਰਿਤਪਾਲ ਸਾਡੇ ਨਾਲ ਗੱਠਜੋੜ ਕਰਨਾ ਚਾਹਣਗੇ, ਅਸੀਂ ਉਹਨਾਂ ਨਾਲ ਵੀ ਗੱਠਜੋੜ ਕਰਾਂਗੇ। ਉਹ ਕਹਿੰਦੇ ਅਸੀਂ ਧੱਕੇ ਨਾਲ ਨਹੀਂ ਕਰਾਂਗੇ, ਅਸੀਂ ਕੋਈ ਗਾਲਾਂ ਕੱਢ ਕੇ ਜਾਂ ਦਾਬੇ ਮਾਰ ਕੇ ਉਹਨਾਂ ਨਾਲ ਗੱਠਜੋੜ ਨਹੀਂ ਕਰਾਂਗੇ। ਜੇ ਉਹਨਾਂ ਦੀ ਪਾਰਟੀ ਸਾਡੇ ਨਾਲ ਗੱਠਜੋੜ ਕਰਨਾ ਚਾਹੇਗੀ ਤਾਂ ਅਸੀਂ ਜ਼ਰੂਰ ਕਰਾਂਗੇ। ਹੌਬੀ ਧਾਲੀਵਾਲ ਨੇ ਕਿਹਾ ਕਿ ਅਸੀਂ ਕੋਈ ਧੱਕੇ ਨਾਲ ਜਾਂ ਗਾਲਾਂ ਕੱਢ ਕੇ ਜਾਂ ਦਬਾਅ ਪਾ ਕੇ ਗੱਠਜੋੜ ਨਹੀਂ ਕਰਾਂਗੇ। ਜੇਕਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਪਾਰਟੀ ਚਾਹੇਗੀ ਤਾਂ ਫਿਰ ਅਸੀਂ ਗੱਠਜੋੜ ਜ਼ਰੂਰ ਕਰਾਂਗੇ। ਹੁਣ ਇੱਥੇ ਸੋਚਣਾ ਵਿਚਾਰਨਾ ਬਣਦਾ ਹੈ ਕਿ ਭਾਜਪਾ ਦੀਆਂ ਨੀਤੀਆਂ, ਭਾਜਪਾ ਦੀ ਸੋਚ, ਭਾਜਪਾ ਦੀ ਵਿਚਾਰਧਾਰਾ ਦੇ ਨਾਲ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਪਾਰਟੀ ਤੇ ਉਹਨਾਂ ਦੇ ਸਾਥੀ ਸਹਿਮਤ ਹੋਣਗੇ? ਇੱਕ ਵੱਡਾ ਸਵਾਲ ਹੈ ਕਿ ਭਾਜਪਾ ਦੇ ਆਗੂ ਦਾ ਬਿਆਨ ਸਿਰਫ ਝੂਠੀ ਸ਼ੁਰਲੀ ਹੈ ਜਾਂ ਅੰਦਰ ਖਾਤੇ ਕੋਈ ਗੱਲਬਾਤ ਚੱਲ ਰਹੀ ਹੈ? ਤੁਹਾਡੇ ਤੋਂ ਮੈਂ ਪੁੱਛਣਾ ਚਾਹਣਾ, ਤੁਹਾਨੂੰ ਕੀ ਲੱਗਦਾ ਹੈ, ਕੀ ਇਹ ਗੱਠਜੋੜ ਹੋ ਸਕਦਾ ਹੈ? ਕੀ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਪਾਰਟੀ ਤੇ ਭਾਜਪਾ ਗੱਠਜੋੜ ਕਰ ਸਕਦੇ ਨੇ? ਕੀ ਇਹ ਸੰਭਵ ਹੈ? ਪਹਿਲਾਂ ਤਾਂ ਅਕਾਲੀ ਦਲ ਬਾਦਲ ਵਾਲਾ ਜਿਹੜਾ ਤੇ ਭਾਜਪਾ ਦਾ ਗੱਠਜੋੜ ਲੰਬੇ ਟਾਈਮ ਤੱਕ ਰਿਹਾ, ਉਹ ਲੋਕਾਂ ਨੇ ਦੇਖਿਆ। ਉਹਨਾਂ ਨੇ ਰਲ ਕੇ ਸਰਕਾਰਾਂ ਵੀ ਪੰਜਾਬ 'ਚ ਬਣਾਈਆਂ, ਰਲ ਕੇ ਰਾਜ ਵੀ ਕੀਤਾ। ਉਹ ਗੱਠਜੋੜ ਉਦੋਂ ਟੁੱਟਿਆ ਜਦੋਂ ਅਕਾਲੀ ਦਲ ਬਾਦਲ ਜਿਹੜਾ ਉਹ ਫਸ ਗਿਆ ਸੀ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਤੇ, ਜਦੋਂ ਕੋਈ ਰਾਹ ਨਹੀਂ ਸੀ ਰਿਹਾ। ਫਿਰ ਇਹਨਾਂ ਨੇ, ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ ਕੇਂਦਰੀ ਮੰਤਰਾਲੇ ਤੋਂ ਤੇ ਗੱਠਜੋੜ ਤੋੜਿਆ ਗਿਆ। ਉਸ ਤੋਂ ਬਾਅਦ ਹੁਣ ਫਿਰ ਚਰਚਾ ਚੱਲਦੀ ਰਹਿੰਦੀ ਹੈ। ਜਿਹੜੇ ਭਾਜਪਾ ਦੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦਾ ਬਿਆਨ ਆ ਚੁੱਕਾ ਹੈ ਵੀ ਅਕਾਲੀ ਦਲ ਤੇ ਭਾਜਪਾ ਨੂੰ ਮਤਲਬ ਰਲ ਜਾਣਾ ਚਾਹੀਦਾ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਜਿਹੜੇ ਸਿਕੰਦਰ ਸਿੰਘ ਮਲੂਕਾ ਹੈ, ਉਹਨਾਂ ਨੇ ਇੰਜ ਕਿਹਾ। ਸੰਭਾਵਨਾ ਤਾਂ ਇਹ ਵੀ ਹੈ ਵੀ ਉਹ ਰਲ ਕੇ ਚੋਣਾਂ ਲੜ ਲੈਣ, ਪਰ ਆ ਹੌਬੀ ਧਾਲੀਵਾਲ ਦੇ ਬਿਆਨ ਨੇ ਤਾਂ ਨਵੀਂ ਚਰਚਾ ਛੇੜ ਦਿੱਤੀ ਹੈ, ਕਿਉਂਕਿ ਬਿਆਨ ਨਵਾਂ ਤੇ ਵੱਡਾ ਹੈ। ਜੇਕਰ ਇੰਜ ਹੁੰਦਾ ਹੈ ਤਾਂ ਫਿਰ ਬਹੁਤ ਵੱਡੇ ਸਵਾਲ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਜਥੇਬੰਦੀ ਤੇ ਖੜੇ ਹੋਣਗੇ। ਦੇਖੋ, ਜਦੋਂ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਪੰਜਾਬ ਆਏ ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ, ਉਦੋਂ ਤੋਂ ਕੁਝ ਲੋਕਾਂ ਨੇ ਸਵਾਲ ਉਠਾਉਣੇ ਸ਼ੁਰੂ ਕਰਤੇ। ਲੋਕਾਂ ਨੇ ਕਿਹਾ ਕਿ ਇਹ ਜਿਹੜਾ ਸਾਰਾ ਕੁਝ ਹੈ, ਇਹ ਸਿਰਫ ਉਹ ਸਿਆਸੀ ਲੀਡਰ ਬਣਨਾ ਚਾਹੁੰਦੇ ਨੇ, ਪੰਜਾਬ 'ਚ ਉਹ ਰਾਜਗੱਦੀ ਨੂੰ ਹੱਥ ਪਾਉਣਾ ਚਾਹੁੰਦੇ ਨੇ, ਇਸੇ ਕਰਕੇ ਕੀਤਾ ਜਾ ਰਿਹਾ। ਭਾਵੇਂ ਅੰਮ੍ਰਿਤਪਾਲ ਹੋਰੀ ਇਸ ਗੱਲ ਦਾ ਖੰਡਨ ਕਰਦੇ ਰਹੇ, ਪਰ ਕੁਝ ਲੋਕ ਕਹਿੰਦੇ ਰਹੇ, ਅੰਮ੍ਰਿਤਪਾਲ ਹੋਰੀ ਕਹਿੰਦੇ ਸੀ ਕਿ ਇਹ ਭਾਰਤ ਦੇਸ਼ ਸਾਡਾ ਨਹੀਂ ਹੈ, ਅਸੀਂ ਇੱਥੋਂ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਇੱਥੋਂ ਦੇ ਕਾਨੂੰਨਾਂ ਲਈ ਪਾਬੰਦ ਨਹੀਂ, ਇੱਥੋਂ ਦਾ ਪਾਸਪੋਰਟ ਸਾਡੇ ਲਈ ਇੱਕ ਦਸਤਾਵੇਜ਼ ਹੈ, ਉਹ ਕੋਈ ਸਾਡੇ ਦੇਸ਼ ਦਾ ਡਾਕੂਮੈਂਟ ਨਹੀਂ ਮੰਨਦੇ ਅਸੀਂ। ਇਦਾਂ ਦੀ ਚਰਚਾ ਆਉਂਦੀ ਰਹੀ। ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ MP ਜਦੋਂ ਖੜੇ ਹੋਏ, ਫਿਰ ਜਦੋਂ ਉਹਨਾਂ ਨੇ ਪਾਰਲੀਮੈਂਟ 'ਚ ਜਾ ਕੇ ਸੰਵਿਧਾਨ ਦੀ, ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕੀ, ਸੰਵਿਧਾਨ ਦੇ ਪ੍ਰਤੀ ਵਫਾਦਾਰ ਰਹਿਣ ਦੀ ਸਹੁੰ ਚੁੱਕੀ, ਉਦੋਂ ਫਿਰ ਜਿਹੜੇ ਕਾਂਗਰਸ ਦੇ ਆਗੂ, ਜਿਹੜੇ ਉਹਨਾਂ ਦੇ ਵਿਰੁੱਧ ਚੋਣਾਂ ਲੜੀਆਂ ਸੀ, ਤੁਸੀਂ ਸਾਰੇ ਜਾਣਦੇ ਹੋ, ਜੀਰਾ ਜਿਹੜੇ ਕਾਂਗਰਸ ਦੇ ਆਗੂ ਨੇ ਤੇ ਹੋਰ ਕਈ ਸਾਰਿਆਂ ਨੇ ਇਹ ਵੱਡੇ ਸਵਾਲ ਖੜੇ ਕੀਤੇ ਕਿ ਦੇਖੋ, ਅੰਮ੍ਰਿਤਪਾਲ ਸਿੰਘ ਆਪਣੀਆਂ ਗੱਲਾਂ ਤੋਂ ਫਿਰ ਗਏ ਨੇ। ਦੋਸ਼ ਲਾਏ ਉਹਨਾਂ ਨੇ ਕਿ ਕਹਿੰਦੇ ਸੀ ਮੈਂ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ, ਹੁਣ ਉਸੇ ਸੰਵਿਧਾਨ ਦੀ ਵਫਾਦਾਰੀ ਦੀ ਸਹੁੰ ਖਾ ਰਿਹਾ। ਇਹ ਕਹਿੰਦਾ ਸੀ ਕਿ ਮੈਂ ਤਾਂ ਇਸ ਦੇਸ਼ ਦੀ ਪਾਰਲੀਮੈਂਟ ਨੂੰ ਨਹੀਂ ਮੰਨਦਾ, ਪਰ ਉਹਨਾਂ ਨੇ, ਦੂਜੀਆਂ ਪਾਰਟੀਆਂ ਨੇ ਆਖਿਆ ਕਿ ਹੁਣ ਉਸੇ ਪਾਰਲੀਮੈਂਟ 'ਚ ਜਾਣ ਦੇ ਲਈ ਅੰਮ੍ਰਿਤਪਾਲ ਸਿੰਘ MP ਵੀ ਬਣਿਆ ਤੇ ਅਦਾਲਤਾਂ 'ਚ ਵੀ ਜਾ ਰਿਹਾ ਵੀ ਮੈਨੂੰ ਉਸ ਪਾਰਲੀਮੈਂਟ 'ਚ ਜਾਣ ਦਿਓ। ਤਾਂ ਇਹ ਸਵਾਲ ਨਾਲ ਦੀ ਨਾਲ ਉੱਠਦੇ ਰਹੇ ਨੇ, ਪਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਇਹ ਕਹਿੰਦੀ ਰਹੀ ਕਿ ਬਿਲਕੁਲ ਇਸ ਤਰ੍ਹਾਂ ਨਹੀਂ ਹੈ ਜਿਵੇਂ ਸਾਡੇ ਤੇ ਗਲਤ ਦੋਸ਼ ਲਾਏ ਜਾ ਰਹੇ ਨੇ। ਔਰ ਉਹਨਾਂ ਨੇ ਫਿਰ ਨਵੀਂ ਪਾਰਟੀ ਬਣਾਈ। ਪਿੱਛੇ ਜਿਹੜੀ ਮਾਘੀ ਬੀਤੀ ਹੈ, ਉਸ ਮਾਘੀ ਦੇ ਦਿਹਾੜੇ ਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਨੇ ਉਹਨਾਂ ਨੇ ਤੇ ਜਿਹੜੇ ਫਰੀਦਕੋਟ ਦੇ MP ਨੇ ਉਹਨਾਂ ਨੇ ਤੇ ਕਈ ਹੋਰ ਵਿਅਕਤੀਆਂ ਨੇ ਰਲ ਕੇ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਫਿਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਕੁਝ ਵੱਡੇ ਕੇਸ ਪਾਏ ਨੇ। ਜਿਹੜਾ ਇੱਕ ਗੁਰਪ੍ਰੀਤ ਸਿੰਘ ਹਰੀਨੌ ਮੁੰਡੇ ਦਾ ਕਤਲ ਪਿੰਡ 'ਚ ਗੋਲੀਆਂ ਮਾਰ ਕੇ ਕੀਤਾ ਗਿਆ ਸੀ, ਉਹਦੇ ਕਤਲ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਨਾਂ ਨਾਮਜ਼ਦ ਕੀਤਾ ਗਿਆ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭਰਾ ਨੇ, ਉਹਨਾਂ ਨੂੰ ਨਸ਼ੇ ਦੇ ਦੋਸ਼ ਲਾ ਕੇ ਪੁਲਿਸ ਨੇ ਗ੍ਰਿਫਤਾਰ ਕੀਤਾ। ਔਰ ਉਸ ਤੋਂ ਬਾਅਦ ਹੋਰ ਕਿੰਨੇ ਸਾਰੇ ਕੇਸਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਤੇ ਸਰਕਾਰ ਕਹਿੰਦੀ ਹੈ ਕਿ ਇਹ ਬੰਦੇ ਠੀਕ ਨਹੀਂ ਗੇ, ਤੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦਾ ਪਰਿਵਾਰ ਕਹਿੰਦਾ ਹੈ ਕਿ ਸਾਨੂੰ ਡੈਮੇਜ ਕਰਨ ਲਈ, ਬਦਨਾਮ ਕਰਨ ਲਈ ਸਾਡੇ ਉੱਪਰ ਝੂਠੇ ਕੇਸ ਪਾਏ ਜਾ ਰਹੇ ਨੇ। ਹੁਣ ਇਹ ਸਭ ਕੁਝ ਬਾਰੇ ਤੁਸੀਂ ਵੀ ਆਪਣਾ ਵਿਚਾਰ, ਆਪਣਾ ਕਮੈਂਟ ਲਿਖ ਸਕਦੇ ਹੋ। ਹੁਣ ਜੇ ਤੁਸੀਂ ਮੇਰੇ ਤੋਂ ਪੁੱਛੋ ਵੀ ਜਿੱਦਾਂ ਦਾ ਬਿਆਨ BJP ਦੇ, ਭਾਜਪਾ ਦੇ ਇਸ ਪ੍ਰਸਿੱਧ ਆਗੂ ਨੇ ਦਿੱਤਾ ਹੈ, ਕੀ ਉਹ ਗੱਲ ਠੀਕ ਹੋ ਸਕਦੀ ਆ? ਕੀ ਇਹ ਗੱਠਜੋੜ ਹੋ ਸਕਦਾ ਹੈ ਕਿ ਇਹ ਝੂਠ ਹੋਊਗਾ? ਮੈਂ ਕਹੂੰਗਾ, ਰਾਜਨੀਤੀ 'ਚ ਕੁਝ ਵੀ ਹੋ ਸਕਦਾ ਹੈ। ਮੌਜੂਦਾ ਦੌਰ ਦੇ ਵਿੱਚ ਜਿਹੜੀਆਂ ਸਿਆਸਤਾਂ ਨੇ, ਉਹਨਾਂ ਦਾ ਕੋਈ ਦੀਨ ਇਮਾਨ ਬਹੁਤਾ ਹੈ ਨਹੀਂ। ਮੌਜੂਦਾ ਦੌਰ ਦੇ ਅੰਦਰ ਜਿਹੜੀਆਂ ਸਿਆਸਤਾਂ, ਜਿਹੜੇ ਰਾਜਨੇਤਾ ਨੇ, ਉਹ ਕੁਝ ਵੀ ਕਰ ਸਕਦੇ ਨੇ। ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ, ਆਪਣੀਆਂ ਰਾਜਗੱਦੀਆਂ ਦੇ ਲਈ ਮੌਜੂਦਾ ਦੌਰ ਦੀ ਸਿਆਸਤ ਕੁਝ ਵੀ ਕਰ ਸਕਦੀ ਆ ਤੇ ਹੁਣ ਤੱਕ ਕਰਦੀ ਰਹੀ ਆ। ਕੋਈ ਬਹੁਤ ਵੱਡੇ ਮਿਆਰ, ਬਹੁਤ ਵੱਡੇ ਸਟੈਂਡ ਜਾਂ ਕੋਈ ਬਹੁਤ ਵੱਡੇ ਅਸੂਲ ਮੌਜੂਦਾ ਦੌਰ ਦੀ ਜਿਹੜੀ ਵੋਟ ਸਿਆਸਤ ਆ, ਉਹਦੇ ਵਿੱਚ ਦੇਖਣ ਨੂੰ ਨਹੀਂ ਮਿਲਦੇ। ਇਸ ਕਰਕੇ ਜਿਹੜੀ ਗੱਲ ਹੌਬੀ ਧਾਲੀਵਾਲ ਕਹਿ ਰਿਹਾ ਹੈ, ਉਹ ਹੋ ਵੀ ਸਕਦੀ ਹੈ। ਜੇਕਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚਾਹਿਆ, ਉਹਨਾਂ ਦੀ ਪਾਰਟੀ ਨੇ ਚਾਹਿਆ, ਤਾਂ ਇਹ ਗੱਠਜੋੜ ਹੋ ਵੀ ਸਕਦਾ ਹੈ। ਵੇਖੋ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਜੇਕਰ ਅੰਮ੍ਰਿਤਪਾਲ ਤੇ ਉਹਦੀ ਪਾਰਟੀ ਨੇ ਗੱਠਜੋੜ ਨਹੀਂ ਕਰਨਾ, ਤਾਂ ਉਹਨਾਂ ਨੂੰ ਸਖਤ ਬਿਆਨ ਇਹਦੇ ਉੱਪਰ ਦੇਣਾ ਚਾਹੀਦਾ ਹੈ। ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਵੀ ਜਿਹੜੀ ਗੱਲ ਭਾਜਪਾ ਦੇ ਆਗੂ ਹੌਬੀ ਧਾਲੀਵਾਲ ਨੇ ਬੋਲੀ ਆ, ਕੀ ਉਹਦੇ ਲਈ ਉਹ ਤਿਆਰ ਨੇ? ਕੀ ਉਹ ਗੱਠਜੋੜ ਕਰਨਗੇ ਕਿ ਹੌਬੀ ਧਾਲੀਵਾਲ ਐਵੇਂ ਹਵਾ 'ਚ ਛੁਰਲੀਆਂ ਛੱਡ ਰਿਹਾ? ਇਹਦੇ ਉੱਪਰ ਕਲੈਰਿਟੀ ਜਿਹੜੀ ਆ, ਉਹ ਜਿਹੜੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਭਾਈ ਤਰਸੇਮ ਸਿੰਘ ਨੇ ਜਾਂ ਜਿਹੜੇ ਫਰੀਦਕੋਟ ਦੇ MP ਨੇ ਜਾਂ ਜਿੰਨੇ ਵੀ ਹੋਰ ਮੇਨ ਆਗੂ ਵਾਰਸ ਪੰਜਾਬ ਦੇ ਅਕਾਲੀ ਦਲ ਨਾਲ ਜੁੜੇ ਨੇ, ਉਹਨਾਂ ਨੂੰ ਇਸ ਮਾਮਲੇ ਤੇ ਕਲੈਰਿਟੀ ਦੇਣੀ ਚਾਹੀਦੀ ਹੈ। ਜਦੋਂ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ ਗੱਠਜੋੜ ਦੀ ਗੱਲ ਦੇ ਉੱਪਰ ਸਵਾਲ ਉੱਠੇ ਸੀ, ਤਾਂ ਸਿਮਰਨਜੀਤ ਮਾਨ ਨੇ ਇਹ ਕਹਿਤਾ ਸੀ ਕਿ ਅਸੀਂ ਅੰਮ੍ਰਿਤਪਾਲ ਹੋਰਾਂ ਦੇ ਨਾਲ ਗੱਠਜੋੜ ਨਹੀਂ ਕਰਾਂਗੇ। ਸਿਮਰਨਜੀਤ ਮਾਨ ਕਹਿੰਦੇ ਵੀ ਉਹ ਤਾਂ ਖਾਲਿਸਤਾਨ ਦੀ ਗੱਲ ਹੀ ਛੱਡ ਗਏ ਨੇ, ਉਹਨਾਂ ਨੇ ਤਾਂ ਖਾਲਿਸਤਾਨ ਦੀ ਮੰਗ ਉਠਾਉਣੀ ਬੰਦ ਕਰ ਦਿੱਤੀ ਅੰਮ੍ਰਿਤਪਾਲ ਦੀ ਪਾਰਟੀ ਨੇ, ਉਹਨਾਂ ਦੇ ਸਾਥੀਆਂ ਨੇ, ਇਸ ਕਰਕੇ ਉਹਨਾਂ ਨਾਲ ਅਸੀਂ ਗੱਠਜੋੜ ਨਹੀਂ ਕਰ ਸਕਦੇ। ਦੂਜੇ ਪਾਸੇ ਜਿਹੜੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਹੈ, ਉਹਨਾਂ ਨੇ ਵੀ ਇਹ ਕਹਿ ਦਿੱਤਾ ਸੀ ਵੀ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ ਅਸੀਂ ਗੱਠਜੋੜ ਕਰਨ ਲਈ ਬਹੁਤੇ ਕਾਹਲੇ ਨਹੀਂ ਹੈਗੇ, ਉਹਨਾਂ ਦੀ ਆਪਦੀ ਵੱਖਰੀ ਸਿਆਸਤ ਹੈ ਔਰ ਅਸੀਂ ਤਾਂ ਵੱਖਰੀ ਕਰਨੀ ਹੈ। ਹੁਣ ਇਹ ਸਭ ਕੁਝ ਦੇ ਦਰਮਿਆਨ ਇਹ ਜਿਹੜਾ ਹੌਬੀ ਧਾਲੀਵਾਲ ਦਾ ਬਿਆਨ ਆਇਆ, ਇਹਨੇ ਧਿਆਨ ਖਿੱਚਿਆ, ਇਹਨੇ ਸੋਚਣ ਵਿਚਾਰਨ ਦੇ ਲਈ ਮਜਬੂਰ ਕੀਤਾ ਹੈ। ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਇਹ ਬਿਆਨ ਉਦੋਂ ਆਇਆ ਜਦੋਂ ਪੂਰਾ ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ ਪਿਆ, ਇਹ ਬਿਆਨ ਉਦੋਂ ਆਇਆ ਜਦੋਂ ਪਿੰਡਾਂ ਦੇ ਪਿੰਡ ਰੁੜ ਰਹੇ ਨੇ, ਡੁੱਬ ਰਹੇ ਨੇ, ਲੋਕਾਂ ਦੀਆਂ ਫਸਲਾਂ, ਘਰ, ਪਸ਼ੂ ਸਭ ਕੁਝ ਤਬਾਹ ਹੋ ਰਿਹਾ। ਤਾਂ ਉਸ ਵਕਤ ਹੌਬੀ ਧਾਲੀਵਾਲ ਨੇ ਇਹ ਬਿਆਨ ਦਿੱਤਾ ਹੈ, ਜਦੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕ ਉਹਨੂੰ ਵੀ ਪੰਜਾਬ 'ਚ ਘੇਰ ਰਹੇ ਨੇ ਤੇ ਜਿਹੜੀ ਭਾਜਪਾ ਦੀ ਕੇਂਦਰ ਸਰਕਾਰ ਹੈ, ਉਹਨੂੰ ਵੀ ਲੋਕ ਘੇਰ ਰਹੇ ਨੇ। ਨਾ ਤਾਂ ਨਦੀਆਂ ਨਾਲਿਆਂ ਦੀ ਸਫਾਈ ਹੋਈ ਹੈ, ਨਾ ਨਹਿਰਾਂ ਦੀ ਸਫਾਈ ਹੋਈ ਹੈ, ਨਾ ਜਿਹੜੇ ਸੇਮ ਨਾਲਿਆਂ ਦੀ ਸਫਾਈ ਹੋਈ ਹੈ। ਇਹਦੇ ਕਾਰਨ ਜਿਹੜੇ ਹੜ੍ਹ ਹੈ ਉਹ ਆਏ ਨੇ ਔਰ ਪੰਜਾਬ ਰੁੜ ਰਿਹਾ ਤੇ ਜਿਹੜੇ ਲੀਡਰ ਨੇ ਉਹ ਸਿਰਫ ਮੌਕਾ ਦੇਖਣ ਤੇ ਦੌਰੇ ਕਰਨ ਤੱਕ ਦੀ ਜਿਹੜੀ ਰਸਮ ਹੈ ਉਹ ਨਿਭਾ ਰਹੇ ਨੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਦੰਗ ਰਹਿ ਜਾਓਗੇ। BJP ਦੇ ਇੱਕ ਸੀਨੀਅਰ ਆਗੂ ਨੇ ਬਹੁਤ ਵੱਡਾ ਬਿਆਨ ਦਿੱਤਾ ਹੈ, ਸਿਆਸੀ ਭੁਚਾਲ ਆ ਗਿਆ। BJP ਦੇ ਸੀਨੀਅਰ ਆਗੂ ਨੇ ਕਿਹਾ ਕਿ 2027 ਦੀਆਂ ਪੰਜਾਬ ਦੀਆਂ ਚੋਣਾਂ ਦੇ ਵਿੱਚ BJP ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ, MP ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹਨਾਂ ਦੇ ਨਾਲ ਗੱਠਜੋੜ ਕਰ ਸਕਦੀ ਹੈ, ਉਹਨਾਂ ਦੇ ਨਾਲ ਸਾਂਝੇ ਤੌਰ ਤੇ, ਇਕੱਠੇ ਤੌਰ ਤੇ ਚੋਣਾਂ ਲੜ ਸਕਦੀ ਹੈ। ਔਰ ਇਹ ਬਿਆਨ ਪੰਜਾਬ ਦੇ BJP ਦੇ ਸੀਨੀਅਰ ਆਗੂ, ਬਹੁਤ ਮਸ਼ਹੂਰ ਬੰਦੇ ਹੌਬੀ ਧਾਲੀਵਾਲ ਨੇ ਦਿੱਤਾ ਹੈ। ਹੌਬੀ ਧਾਲੀਵਾਲ ਦਾ ਇਹ ਬਿਆਨ ਸੁਣ ਕੇ ਹਰ ਇੱਕ ਨੂੰ ਹੈਰਾਨੀ ਹੋ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਇਸ ਟਾਈਮ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ।